ਦੱਸਦੇ ਕਿ ਇੱਕ ਵਾਰ ਫੇਰ ਜਿਹੜੀ Afghanistan ਦੀ ਧਰਤੀ ਕੰਬੀ ਹੈ। ਦੇਰ ਰਾਤ ਜਿਹੜੀ ਹੈ ਕਾਫੀ ਤੇਜ਼ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨੂੰ ਲੈ ਕੇ ਘਰ ਦੇ ਸਾਰੇ ਲੋਕ ਜਿਹੜੇ ਸੁੱਤੇ ਹੋਏ ਸੀਗੇ, ਤਾਂ ਸੁੱਤੇ ਪਏ ਲੋਕਾਂ ਦੇ ਸਾਹ ਸੁੱਕ ਗਏ ਸੀਗੇ, ਤਾਂ ਆਪਣੀ ਜਾਨ ਬਚਾਉਣ ਦੇ ਲਈ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਪਰ ਦੱਸ ਦਈਏ ਕਿ ਇੱਕ ਹਫ਼ਤੇ ਦੇ ਵਿੱਚ ਇਹ ਤੀਜੀ ਵਾਰ ਜਿਹੜਾ ਭੂਚਾਲ ਮਹਿਸੂਸ ਕੀਤੇ ਗਏ ਝਟਕੇ, ਤੇ ਜਿਸ ਦੇ ਨਾਲ ਕਾਫੀ ਜਿਹੜਾ ਨੁਕਸਾਨ ਹੋਇਆ, ਕਈ ਘਰ ਜਿਹੜੇ ਢਹਿ ਢੇਰੀ ਹੋ ਗਏ ਨੇ। ਫਿਲਹਾਲ ਦੱਸਿਆ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ, ਪਰ ਮਾਲੀ ਨੁਕਸਾਨ ਕਾਫੀ ਜ਼ਿਆਦਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਕਈ ਘਰ ਜਿਹੜੇ ਆ ਕੱਚੇ ਸੀਗੇ, ਉਹ ਇਸ ਭੂਚਾਲ ਦੇ ਨਾਲ ਢਹਿ ਢੇਰੀ ਹੋ ਗਏ ਨੇ, ਤਾਂ ਕਈ ਲੋਕ ਬੇਘਰ ਹੋ ਗਏ ਨੇ। ਤਾਂ ਜਿਸ ਤਰੀਕੇ ਦੇ ਨਾਲ ਇੱਕ ਹਫ਼ਤੇ 'ਚ ਤੀਜਾ ਭੂਚਾਲ ਆਇਆ, ਤਾਂ ਕਾਫੀ ਵੱਡਾ ਨੁਕਸਾਨ ਹੋ ਸਕਦਾ ਸੀਗਾ। ਫਿਲਹਾਲ ਖੁਸ਼ਕਿਸਮਤੀ ਹੈ ਕਿ ਵੱਡੇ ਨੁਕਸਾਨ ਦਾ ਬਚਾਅ ਰਿਹਾ, ਪਰ ਜਿਸ ਤਰੀਕੇ ਨਾਲ ਲਗਾਤਾਰ ਭੂਚਾਲ ਆ ਰਹੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਜਿੰਨੇ ਵੀ ਘਰ ਬਚੇ ਜਾਂ ਫਿਰ ਜਿਹੜੇ ਕੱਚੇ ਘਰ ਨੇ, ਉਹਨਾਂ ਦਾ ਜਿਹੜਾ ਆ ਉਹ ਵੱਡਾ ਨੁਕਸਾਨ ਹੋ ਸਕਦਾ। ਪਰ ਜਿਸ ਤਰੀਕੇ ਦੇ ਨਾਲ ਲੋਕ ਘਰੇ ਸੁੱਤੇ ਸੀਗੇ, ਸੁੱਤੇ ਪਏ ਦੇ ਲੋਕਾਂ ਦੇ ਸਾਰੇ ਸਾਹ ਸੁੱਕ ਗਏ ਸੀਗੇ, ਤਾਂ ਆਪਣੀ ਜਾਨ ਬਚਾਉਣ ਦੇ ਲਈ ਲੋਕ ਘਰ ਤੋਂ ਬਾਹਰ ਨਿਕਲੇ ਸੀਗੇ। ਪਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇੱਕ ਹਫ਼ਤੇ ਦੇ ਵਿੱਚ ਤੀਜੀ ਵਾਰ ਜਿਹੜੇ ਭੂਚਾਲ ਝਟਕੇ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਇਸ ਵਾਰ ਭੂਚਾਲ ਦੀ ਤੀਬਰਤਾ ਜਿਹੜੀ ਹੈ ਚਾਰ ਪੁਆਇੰਟ ਨੌ ਮਾਪੀ ਗਈ ਹੈ। ਇਸ ਦਾ ਕੇਂਦਰ ਧਰਤੀ ਦੀ ਸਤ੍ਹਾ ਤੋਂ ਸਿਰਫ ਦਸ ਕਿਲੋਮੀਟਰ ਦੀ ਡੂੰਘਾਈ ਤੇ ਸੀਗਾ। ਇਹ ਭੂਚਾਲ ਰਾਤ ਲਗਭਗ ਗਿਆਰਾਂ ਵਜੇ ਆਇਆ। ਜਾਣਕਾਰੀ ਅਨੁਸਾਰ ਭੂਚਾਲ ਇੰਨਾ ਤੇਜ਼ ਸੀ ਕਿ ਲੋਕ ਆਪਣੇ ਘਰਾਂ ਤੋਂ ਨਿਕਲ ਕੇ ਬਾਹਰ ਭੱਜ ਗਏ। ਇਸ ਭੂਚਾਲ ਦੇ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਆ, ਪਰ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਪਰ ਇੱਕ ਹਫ਼ਤੇ ਦੇ ਵਿੱਚ ਤੀਜਾ ਭੂਚਾਲ, ਇਹ ਪਹਿਲਾ ਭੂਚਾਲ ਨਹੀਂ। ਪਿਛਲੇ ਹਫ਼ਤੇ Afghanistan ਦੇ ਵਿੱਚ ਤਿੰਨ ਭੂਚਾਲ ਆਏ ਹਨ। ਤੇਰਾਂ ਅਗਸਤ ਦੋ ਹਜ਼ਾਰ ਪੱਚੀ ਦੁਪਹਿਰ ਇੱਕ ਵੱਜ ਕੇ ਤਰਵੰਜਾ ਮਿੰਟ ਤੇ ਤੀਬਰਤਾ ਚਾਰ ਪੁਆਇੰਟ ਦੋ, ਡੂੰਘਾਈ ਦਸ ਕਿਲੋਮੀਟਰ। ਤਾਂ ਦੂਸਰੀ ਵਾਰ ਜਿਹੜੀ ਆ ਅੱਠ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਤੀਬਰਤਾ ਚਾਰ ਪੁਆਇੰਟ ਤਿੰਨ, ਡੂੰਘਾਈ ਜਿਹੜੀ ਆ ਦਸ ਕਿਲੋਮੀਟਰ ਜਿਹੜੀ ਆ ਮਾਪੀ ਗਈ ਹੈ। ਇਹਨਾਂ ਸਾਰੇ ਭੂਚਾਲਾਂ ਦੀ ਡੂੰਘਾਈ ਦਸ ਕਿਲੋਮੀਟਰ ਸੀ, ਜੋ ਭਵਿੱਖ ਦੇ ਵਿੱਚ ਭੂਚਾਲ ਦੇ ਝਟਕੇ ਦੀ ਸੰਭਾਵਨਾ ਨੂੰ ਵਧਾਉਂਦੀ ਹੈ। ਤਾਂ ਲਗਾਤਾਰ ਇੱਕ ਹਫ਼ਤੇ 'ਚ ਤੀਜੀ ਵਾਰ ਜਿਹੜੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀਗੇ, ਜਿਸ ਦੇ ਨਾਲ ਪੂਰਾ Afghanistan ਹਿੱਲ ਗਿਆ ਸੀਗਾ, ਤਾਂ ਲੋਕ ਆਪਣੇ ਜਾਨ ਬਚਾਉਣ ਦੇ ਲਈ ਘਰਾਂ 'ਚੋਂ ਬਾਹਰ ਵੀ ਨਿਕਲੇ। ਪਰ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ, ਕਈ ਘਰ ਜਿਹੜੇ ਕੱਚੇ ਸੀਗੇ, ਉਹ ਢਹਿ ਢੇਰੀ ਹੋ ਗਏ ਸੀਗੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਇੱਕ ਵਾਰ ਫੇਰ ਜਿਹੜੀ Afghanistan ਦੀ ਧਰਤੀ ਕੰਬੀ ਹੈ। ਦੇਰ ਰਾਤ ਜਿਹੜੀ ਹੈ ਕਾਫੀ ਤੇਜ਼ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨੂੰ ਲੈ ਕੇ ਘਰ ਦੇ ਸਾਰੇ ਲੋਕ ਜਿਹੜੇ ਸੁੱਤੇ ਹੋਏ ਸੀਗੇ, ਤਾਂ ਸੁੱਤੇ ਪਏ ਲੋਕਾਂ ਦੇ ਸਾਹ ਸੁੱਕ ਗਏ ਸੀਗੇ, ਤਾਂ ਆਪਣੀ ਜਾਨ ਬਚਾਉਣ ਦੇ ਲਈ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਪਰ ਦੱਸ ਦਈਏ ਕਿ ਇੱਕ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਇੱਕ ਵਾਰ ਫੇਰ ਜਿਹੜੀ Afghanistan ਦੀ ਧਰਤੀ ਕੰਬੀ ਹੈ। ਦੇਰ ਰਾਤ ਜਿਹੜੀ ਹੈ ਕਾਫੀ ਤੇਜ਼ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨੂੰ ਲੈ ਕੇ ਘਰ ਦੇ ਸਾਰੇ ਲੋਕ ਜਿਹੜੇ ਸੁੱਤੇ ਹੋਏ ਸੀਗੇ, ਤਾਂ ਸੁੱਤੇ ਪਏ ਲੋਕਾਂ ਦੇ ਸਾਹ ਸੁੱਕ ਗਏ ਸੀਗੇ, ਤਾਂ ਆਪਣੀ ਜਾਨ ਬਚਾਉਣ ਦੇ ਲਈ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਪਰ ਦੱਸ ਦਈਏ ਕਿ ਇੱਕ ਹਫ਼ਤੇ ਦੇ ਵਿੱਚ ਇਹ ਤੀਜੀ ਵਾਰ ਜਿਹੜਾ ਭੂਚਾਲ ਮਹਿਸੂਸ ਕੀਤੇ ਗਏ ਝਟਕੇ, ਤੇ ਜਿਸ ਦੇ ਨਾਲ ਕਾਫੀ ਜਿਹੜਾ ਨੁਕਸਾਨ ਹੋਇਆ, ਕਈ ਘਰ ਜਿਹੜੇ ਢਹਿ ਢੇਰੀ ਹੋ ਗਏ ਨੇ। ਫਿਲਹਾਲ ਦੱਸਿਆ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ, ਪਰ ਮਾਲੀ ਨੁਕਸਾਨ ਕਾਫੀ ਜ਼ਿਆਦਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਕਈ ਘਰ ਜਿਹੜੇ ਆ ਕੱਚੇ ਸੀ। ਤਰੀਕੇ ਨਾਲ ਇੱਕ ਹਫ਼ਤੇ 'ਚ ਤੀਜਾ ਭੂਚਾਲ ਆਇਆ ਤਾਂ ਕਾਫੀ ਵੱਡਾ ਨੁਕਸਾਨ ਹੋ ਸਕਦਾ ਸੀਗਾ। ਫਿਲਹਾਲ ਖੁਸ਼ਕਿਸਮਤੀ ਹੈ ਕਿ ਵੱਡੇ ਨੁਕਸਾਨ ਦਾ ਬਚਾ ਰਿਹਾ, ਪਰ ਜਿਸ ਤਰੀਕੇ ਨਾਲ ਲਗਾਤਾਰ ਭੂਚਾਲ ਆ ਰਹੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਜਿੰਨੇ ਵੀ ਘਰ ਬਚੇ ਜਾਂ ਫਿਰ ਜਿਹੜੇ ਕੱਚੇ ਘਰ ਨੇ ਉਹਨਾਂ ਦਾ ਜਿਹੜਾ ਆ ਉਹ ਵੱਡਾ ਨੁਕਸਾਨ ਹੋ ਸਕਦਾ। ਪਰ ਜਿਸ ਤਰੀਕੇ ਨਾਲ ਲੋਕ ਘਰੇ ਸੁੱਤੇ ਸੀਗੇ, ਸੁੱਤੇ ਪਏ ਦੇ ਲੋਕਾਂ ਦੇ ਸਾਰੇ ਸਾਹ ਸੁੱਕ ਗਏ ਸੀਗੇ, ਤਾਂ ਆਪਣੀ ਜਾਨ ਬਚਾਉਣ ਦੇ ਲਈ ਲੋਕ ਘਰ ਤੋਂ ਬਾਹਰ ਨਿਕਲੇ ਸੀਗੇ। ਪਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇੱਕ ਹਫ਼ਤੇ ਦੇ ਵਿੱਚ ਤੀਜੀ ਵਾਰ ਜਿਹੜੇ ਭੂਚਾਲ ਝਟਕੇ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਇਸ ਵਾਰ ਭੂਚਾਲ ਦੀ ਤੀਬਰਤਾ ਜਿਹੜੀ ਹੈ ਚਾਰ ਪੁਆਇੰਟ ਨੌ ਮਾਪੀ ਗਈ ਹੈ। ਇਸ ਦਾ ਕੇਂਦਰ ਧਰਤੀ ਦੀ ਸਤ੍ਹਾ ਤੋਂ ਸਿਰਫ ਦਸ ਕਿਲੋਮੀਟਰ ਦੀ ਡੂੰਘਾਈ ਤੇ ਸੀਗਾ। ਇਹ ਭੂਚਾਲ ਰਾਤ ਲਗਭਗ ਗਿਆਰਾਂ ਵਜੇ ਆਇਆ। ਜਾਣਕਾਰੀ ਅਨੁਸਾਰ ਭੂਚਾਲ ਇੰਨਾ ਤੇਜ਼ ਸੀ ਕਿ ਲੋਕ ਆਪਣੇ ਘਰਾਂ ਤੋਂ ਨਿਕਲ ਕੇ ਬਾਹਰ ਭੱਜ ਗਏ। ਇਸ ਭੂਚਾਲ ਦੇ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਆ, ਪਰ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਪਰ ਇੱਕ ਹਫ਼ਤੇ ਦੇ ਵਿੱਚ ਤੀਜਾ ਭੂਚਾਲ, ਇਹ ਪਹਿਲਾ ਭੂਚਾਲ ਨਹੀਂ। ਪਿਛਲੇ ਹਫ਼ਤੇ Afghanistan ਦੇ ਵਿੱਚ ਤਿੰਨ ਭੂਚਾਲ ਆਏ ਹਨ। ਤੇਰਾਂ ਅਗਸਤ ਦੋ ਹਜ਼ਾਰ ਪੱਚੀ ਦੁਪਹਿਰ ਇੱਕ ਵੱਜ ਕੇ ਤਰਵੰਜਾ ਮਿੰਟ ਤੇ ਤੀਬਰਤਾ ਚਾਰ ਪੁਆਇੰਟ ਦੋ, ਡੂੰਘਾਈ ਦਸ ਕਿਲੋਮੀਟਰ। ਤਾਂ ਦੂਸਰੀ ਵਾਰ ਜਿਹੜੀ ਆ ਅੱਠ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਤੀਬਰਤਾ ਚਾਰ ਪੁਆਇੰਟ ਤਿੰਨ, ਡੂੰਘਾਈ ਜਿਹੜੀ ਆ ਦਸ ਕਿਲੋਮੀਟਰ ਜਿਹੜੀ ਆ ਮਾਪੀ ਗਈ ਹੈ। ਇਹਨਾਂ ਸਾਰੇ ਭੂਚਾਲਾਂ ਦੀ ਡੂੰਘਾਈ ਦਸ ਕਿਲੋਮੀਟਰ ਸੀ, ਜੋ ਭਵਿੱਖ ਦੇ ਵਿੱਚ ਭੂਚਾਲ ਦੇ ਝਟਕੇ ਦੀ ਸੰਭਾਵਨਾ ਨੂੰ ਵਧਾਉਂਦੀ ਹੈ। ਤਾਂ ਲਗਾਤਾਰ ਇੱਕ ਹਫ਼ਤੇ 'ਚ ਤੀਜੀ ਵਾਰ ਜਿਹੜੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀਗੇ, ਜਿਸ ਦੇ ਨਾਲ ਪੂਰਾ Afghanistan ਹਿੱਲ ਗਿਆ ਸੀਗਾ। ਤਾਂ ਲੋਕ ਆਪਣੇ ਜਾਨ ਬਚਾਉਣ ਦੇ ਲਈ ਘਰਾਂ 'ਚੋਂ ਬਾਹਰ ਵੀ ਨਿਕਲੇ, ਪਰ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ, ਕਈ ਘਰ ਜਿਹੜੇ ਕੱਚੇ ਸੀਗੇ ਉਹ ਢਹਿ ਢੇਰੀ ਹੋ ਗਏ ਸੀਗੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਇੱਕ ਵਾਰ ਫੇਰ ਜਿਹੜੀ Afghanistan ਦੀ ਧਰਤੀ ਕੰਬੀ ਹੈ। ਦੇਰ ਰਾਤ ਜਿਹੜੀ ਹੈ ਕਾਫੀ ਤੇਜ਼ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨੂੰ ਲੈ ਕੇ ਘਰ ਦੇ ਸਾਰੇ ਲੋਕ ਜਿਹੜੇ ਸੁੱਤੇ ਹੋਏ ਸੀਗੇ, ਤਾਂ ਸੁੱਤੇ ਪਏ ਲੋਕਾਂ ਦੇ ਸਾਹ ਸੁੱਕ ਗਏ ਸੀਗੇ, ਤਾਂ ਆਪਣੀ ਜਾਨ ਬਚਾਉਣ ਦੇ ਲਈ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਪਰ ਦੱਸ ਦਈਏ ਕਿ ਇੱਕ ਹਫ਼ਤੇ ਦੇ ਵਿੱਚ ਇਹ ਤੀਜੀ ਵਾਰ ਜਿਹੜਾ ਭੂਚਾਲ ਮਹਿਸੂਸ ਕੀਤੇ ਗਏ ਝਟਕੇ, ਤੇ ਜਿਸ ਦੇ ਨਾਲ ਕਾਫੀ ਜਿਹੜਾ ਨੁਕਸਾਨ ਹੋਇਆ, ਕਈ ਘਰ ਜਿਹੜੇ ਢਹਿ ਢੇਰੀ ਹੋ ਗਏ ਨੇ। ਫਿਲਹਾਲ ਦੱਸਿਆ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ, ਪਰ ਮਾਲੀ ਨੁਕਸਾਨ ਕਾਫੀ ਜ਼ਿਆਦਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਕਈ ਘਰ ਜਿਹੜੇ ਆ ਕੱਚੇ ਸੀਗੇ, ਉਹ ਇਸ ਭੂਚਾਲ ਦੇ ਨਾਲ ਢਹਿ ਢੇਰੀ ਹੋ ਗਏ ਨੇ, ਤਾਂ ਕਈ ਲੋਕ ਬੇਘਰ ਹੋ ਗਏ ਨੇ। ਤਾਂ ਜਿਸ ਤਰੀਕੇ ਦੇ ਨਾਲ ਇੱਕ ਹਫ਼ਤੇ 'ਚ ਤੀਜਾ ਭੂਚਾਲ ਆਇਆ ਤਾਂ ਕਾਫੀ ਵੱਡਾ ਨੁਕਸਾਨ ਹੋ ਸਕਦਾ ਸੀਗਾ। ਫਿਲਹਾਲ ਖੁਸ਼ਕਿਸਮਤੀ ਹੈ ਕਿ ਵੱਡੇ ਨੁਕਸਾਨ ਦਾ ਬਚਾਅ ਰਿਹਾ, ਪਰ ਜਿਸ ਤਰੀਕੇ ਨਾਲ ਲਗਾਤਾਰ ਭੂਚਾਲ ਆ ਰਹੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਜਿੰਨੇ ਵੀ ਘਰ ਬਚੇ ਜਾਂ ਫਿਰ ਜਿਹੜੇ ਕੱਚੇ ਘਰ ਨੇ ਉਹਨਾਂ ਦਾ ਜਿਹੜਾ ਆ ਉਹ ਵੱਡਾ ਨੁਕਸਾਨ ਹੋ ਸਕਦਾ। ਪਰ ਜਿਸ ਤਰੀਕੇ ਦੇ ਨਾਲ ਲੋਕ ਘਰੇ ਸੁੱਤੇ ਸੀਗੇ, ਸੁੱਤੇ ਪਏ ਦੇ ਲੋਕਾਂ ਦੇ ਸਾਰੇ ਸਾਹ ਸੁੱਕ ਗਏ ਸੀਗੇ, ਤਾਂ ਆਪਣੀ ਜਾਨ ਬਚਾਉਣ ਦੇ ਲਈ ਲੋਕ ਘਰ ਤੋਂ ਬਾਹਰ ਨਿਕਲੇ ਸੀਗੇ। ਪਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇੱਕ ਹਫ਼ਤੇ ਦੇ ਵਿੱਚ ਤੀਜੀ ਵਾਰ ਜਿਹੜੇ ਭੂਚਾਲ ਝਟਕੇ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਇਸ ਵਾਰ ਭੂਚਾਲ ਦੀ ਤੀਬਰਤਾ ਜਿਹੜੀ ਹੈ ਚਾਰ ਪੁਆਇੰਟ ਨੌ ਮਾਪੀ ਗਈ ਹੈ। ਇਸ ਦਾ ਕੇਂਦਰ ਧਰਤੀ ਦੀ ਸਤ੍ਹਾ ਤੋਂ ਸਿਰਫ ਦਸ ਕਿਲੋਮੀਟਰ ਦੀ ਡੂੰਘਾਈ ਤੇ ਸੀਗਾ। ਇਹ ਭੂਚਾਲ ਰਾਤ ਲਗਭਗ ਗਿਆਰਾਂ ਵਜੇ ਆਇਆ। ਜਾਣਕਾਰੀ ਅਨੁਸਾਰ ਭੂਚਾਲ ਇੰਨਾ ਤੇਜ਼ ਸੀ ਕਿ ਲੋਕ ਆਪਣੇ ਘਰਾਂ ਤੋਂ ਨਿਕਲ ਕੇ ਬਾਹਰ ਭੱਜ ਗਏ। ਇਸ ਭੂਚਾਲ ਦੇ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਆ, ਪਰ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਪਰ ਇੱਕ ਹਫ਼ਤੇ ਦੇ ਵਿੱਚ ਤੀਜਾ ਭੂਚਾਲ, ਇਹ ਪਹਿਲਾ ਭੂਚਾਲ ਨਹੀਂ। ਪਿਛਲੇ ਹਫ਼ਤੇ Afghanistan ਦੇ ਵਿੱਚ ਤਿੰਨ ਭੂਚਾਲ ਆਏ ਹਨ। ਤੇਰਾਂ ਅਗਸਤ ਦੋ ਹਜ਼ਾਰ ਪੱਚੀ ਦੁਪਹਿਰ ਇੱਕ ਵੱਜ ਕੇ ਤਰਵੰਜਾ ਮਿੰਟ ਤੇ ਤੀਬਰਤਾ ਚਾਰ ਪੁਆਇੰਟ ਦੋ, ਡੂੰਘਾਈ ਦਸ ਕਿਲੋਮੀਟਰ। ਤਾਂ ਦੂਸਰੀ ਵਾਰ ਜਿਹੜੀ ਆ ਅੱਠ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਤੀਬਰਤਾ ਚਾਰ ਪੁਆਇੰਟ ਤਿੰਨ, ਡੂੰਘਾਈ ਜਿਹੜੀ ਆ ਦਸ ਕਿਲੋਮੀਟਰ ਜਿਹੜੀ ਆ ਮਾਪੀ ਗਈ ਹੈ। ਇਹਨਾਂ ਸਾਰੇ ਭੂਚਾਲਾਂ ਦੀ ਡੂੰਘਾਈ ਦਸ ਕਿਲੋਮੀਟਰ ਸੀ, ਜੋ ਭਵਿੱਖ ਦੇ ਵਿੱਚ ਭੂਚਾਲ ਦੇ ਝਟਕੇ ਦੀ ਸੰਭਾਵਨਾ ਨੂੰ ਵਧਾਉਂਦੀ ਹੈ। ਤਾਂ ਲਗਾਤਾਰ ਇੱਕ ਹਫ਼ਤੇ 'ਚ ਤੀਜੀ ਵਾਰ ਜਿਹੜੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀਗੇ, ਜਿਸ ਦੇ ਨਾਲ ਪੂਰਾ Afghanistan ਹਿੱਲ ਗਿਆ ਸੀਗਾ। ਤਾਂ ਲੋਕ ਆਪਣੇ ਜਾਨ ਬਚਾਉਣ ਦੇ ਲਈ ਘਰਾਂ 'ਚੋਂ ਬਾਹਰ ਵੀ ਨਿਕਲੇ, ਪਰ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ, ਕਈ ਘਰ ਜਿਹੜੇ ਕੱਚੇ ਸੀਗੇ ਉਹ ਢਹਿ ਢੇਰੀ ਹੋ ਗਏ ਸੀਗੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਇੱਕ ਵਾਰ ਫੇਰ ਜਿਹੜੀ Afghanistan ਦੀ ਧਰਤੀ ਕੰਬੀ ਹੈ। ਦੇਰ ਰਾਤ ਜਿਹੜੀ ਹੈ ਕਾਫੀ ਤੇਜ਼ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨੂੰ ਲੈ ਕੇ ਘਰ ਦੇ ਸਾਰੇ ਲੋਕ ਜਿਹੜੇ ਸੁੱਤੇ ਹੋਏ ਸੀਗੇ, ਤਾਂ ਸੁੱਤੇ ਪਏ ਲੋਕਾਂ ਦੇ ਸਾਹ ਸੁੱਕ ਗਏ ਸੀਗੇ, ਤਾਂ ਆਪਣੀ ਜਾਨ ਬਚਾਉਣ ਦੇ ਲਈ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਪਰ ਦੱਸ ਦਈਏ ਕਿ ਇੱਕ ਹਫ਼ਤੇ ਦੇ ਵਿੱਚ ਇਹ ਤੀਜੀ ਵਾਰ ਜਿਹੜਾ ਭੂਚਾਲ ਮਹਿਸੂਸ ਕੀਤੇ ਗਏ ਝਟਕੇ, ਤੇ ਜਿਸ ਦੇ ਨਾਲ ਕਾਫੀ ਜਿਹੜਾ ਨੁਕਸਾਨ ਹੋਇਆ, ਕਈ ਘਰ ਜਿਹੜੇ ਢਹਿ ਢੇਰੀ ਹੋ ਗਏ ਨੇ। ਫਿਲਹਾਲ ਦੱਸਿਆ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ, ਪਰ ਮਾਲੀ ਨੁਕਸਾਨ ਕਾਫੀ ਜ਼ਿਆਦਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਕਈ ਘਰ ਜਿਹੜੇ ਆ ਕੱਚੇ ਸੀਗੇ ਉਹ ਇਸ ਭੂਚਾਲ ਦੇ ਨਾਲ ਢਹਿ ਢੇਰੀ ਹੋ ਗਏ ਨੇ, ਤਾਂ ਕਈ ਲੋਕ ਬੇਘਰ ਹੋ ਗਏ ਨੇ। ਤਾਂ ਜਿਸ ਤਰੀਕੇ ਦੇ ਨਾਲ ਇੱਕ ਹਫ਼ਤੇ 'ਚ ਤੀਜਾ ਭੂਚਾਲ ਆਇਆ ਤਾਂ ਕਾਫੀ ਵੱਡਾ ਨੁਕਸਾਨ ਹੋ ਸਕਦਾ ਸੀਗਾ। ਫਿਲਹਾਲ ਖੁਸ਼ਕਿਸਮਤੀ ਹੈ ਕਿ ਵੱਡੇ ਨੁਕਸਾਨ ਦਾ ਬਚਾਅ ਰਿਹਾ, ਪਰ ਜਿਸ ਤਰੀਕੇ ਨਾਲ ਲਗਾਤਾਰ ਭੂਚਾਲ ਆ ਰਹੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਜਿੰਨੇ ਵੀ ਘਰ ਬਚੇ ਜਾਂ ਫਿਰ ਜਿਹੜੇ ਕੱਚੇ ਘਰ ਨੇ ਉਹਨਾਂ ਦਾ ਜਿਹੜਾ ਆ ਉਹ ਵੱਡਾ ਨੁਕਸਾਨ ਹੋ ਸਕਦਾ। ਪਰ ਜਿਸ ਤਰੀਕੇ ਦੇ ਨਾਲ ਲੋਕ ਘਰੇ ਸੁੱਤੇ ਸੀਗੇ, ਸੁੱਤੇ ਪਏ ਦੇ ਲੋਕਾਂ ਦੇ ਸਾਰੇ ਸਾਹ ਸੁੱਕ ਗਏ ਸੀਗੇ, ਤਾਂ ਆਪਣੀ ਜਾਨ ਬਚਾਉਣ ਦੇ ਲਈ ਲੋਕ ਘਰ ਤੋਂ ਬਾਹਰ ਨਿਕਲੇ ਸੀਗੇ। ਪਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇੱਕ ਹਫ਼ਤੇ ਦੇ ਵਿੱਚ ਤੀਜੀ ਵਾਰ ਜਿਹੜੇ ਭੂਚਾਲ ਝਟਕੇ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਇਸ ਵਾਰ ਭੂਚਾਲ ਦੀ ਤੀਬਰਤਾ ਜਿਹੜੀ ਹੈ ਚਾਰ ਪੁਆਇੰਟ ਨੌਂ ਮਾਪੀ ਗਈ ਹੈ। ਇਸ ਦਾ ਕੇਂਦਰ ਧਰਤੀ ਦੀ ਸਤ੍ਹਾ ਤੋਂ ਸਿਰਫ ਦਸ ਕਿਲੋਮੀਟਰ ਦੀ ਡੂੰਘਾਈ ਤੇ ਸੀਗਾ। ਇਹ ਭੂਚਾਲ ਰਾਤ ਲਗਭਗ ਗਿਆਰਾਂ ਵਜੇ ਆਇਆ। ਜਾਣਕਾਰੀ ਅਨੁਸਾਰ ਭੂਚਾਲ ਇੰਨਾ ਤੇਜ਼ ਸੀ ਕਿ ਲੋਕ ਆਪਣੇ ਘਰਾਂ ਤੋਂ ਨਿਕਲ ਕੇ ਬਾਹਰ ਭੱਜ ਗਏ। ਇਸ ਭੂਚਾਲ ਦੇ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਆ, ਪਰ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਪਰ ਇੱਕ ਹਫ਼ਤੇ ਦੇ ਵਿੱਚ ਤੀਜਾ ਭੂਚਾਲ, ਇਹ ਪਹਿਲਾ ਭੂਚਾਲ ਨਹੀਂ। ਪਿਛਲੇ ਹਫ਼ਤੇ Afghanistan ਦੇ ਵਿੱਚ ਤਿੰਨ ਭੂਚਾਲ ਆਏ ਹਨ। ਤੇਰਾਂ ਅਗਸਤ ਦੋ ਹਜ਼ਾਰ ਪੱਚੀ ਦੁਪਹਿਰ ਇੱਕ ਵੱਜ ਕੇ ਤਰਵੰਜਾ ਮਿੰਟ ਤੇ ਤੀਬਰਤਾ ਚਾਰ ਪੁਆਇੰਟ ਦੋ, ਡੂੰਘਾਈ ਦਸ ਕਿਲੋਮੀਟਰ। ਤਾਂ ਦੂਸਰੀ ਵਾਰ ਜਿਹੜੀ ਆ ਅੱਠ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਤੀਬਰਤਾ ਚਾਰ ਪੁਆਇੰਟ ਤਿੰਨ, ਡੂੰਘਾਈ ਜਿਹੜੀ ਆ ਦਸ ਕਿਲੋਮੀਟਰ ਜਿਹੜੀ ਆ ਮਾਪੀ ਗਈ ਹੈ। ਇਹਨਾਂ ਸਾਰੇ ਭੂਚਾਲਾਂ ਦੀ ਡੂੰਘਾਈ ਦਸ ਕਿਲੋਮੀਟਰ ਸੀ, ਜੋ ਭਵਿੱਖ ਦੇ ਵਿੱਚ ਭੂਚਾਲ ਦੇ ਝਟਕੇ ਦੀ ਸੰਭਾਵਨਾ ਨੂੰ ਵਧਾਉਂਦੀ ਹੈ। ਤਾਂ ਲਗਾਤਾਰ ਇੱਕ ਹਫ਼ਤੇ 'ਚ ਤੀਜੀ ਵਾਰ ਜਿਹੜੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀਗੇ, ਜਿਸ ਦੇ ਨਾਲ ਪੂਰਾ Afghanistan ਹਿੱਲ ਗਿਆ ਸੀਗਾ। ਤਾਂ ਲੋਕ ਆਪਣੇ ਜਾਨ ਬਚਾਉਣ ਦੇ ਲਈ ਘਰਾਂ 'ਚੋਂ ਬਾਹਰ ਵੀ ਨਿਕਲੇ, ਪਰ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ, ਕਈ ਘਰ ਜਿਹੜੇ ਕੱਚੇ ਸੀਗੇ ਉਹ ਢਹਿ ਢੇਰੀ ਹੋ ਗਏ ਸੀਗੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਇੱਕ ਵਾਰ ਫੇਰ ਜਿਹੜੀ Afghanistan ਦੀ ਧਰਤੀ ਕੰਬੀ ਹੈ। ਦੇਰ ਰਾਤ ਜਿਹੜੀ ਹੈ ਕਾਫੀ ਤੇਜ਼ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨੂੰ ਲੈ ਕੇ ਘਰ ਦੇ ਸਾਰੇ ਲੋਕ ਜਿਹੜੇ ਸੁੱਤੇ ਹੋਏ ਸੀਗੇ, ਤਾਂ ਸੁੱਤੇ ਪਏ ਲੋਕਾਂ ਦੇ ਸਾਹ ਸੁੱਕ ਗਏ ਸੀਗੇ, ਤਾਂ ਆਪਣੀ ਜਾਨ ਬਚਾਉਣ ਦੇ ਲਈ ਲੋਕ ਘਰਾਂ ਚੋਂ ਬਾਹਰ ਨਿਕਲ ਗਏ ਸੀਗੇ। ਪਰ ਦੱਸ ਦਈਏ ਕਿ ਇੱਕ ਹਫ਼ਤੇ ਦੇ ਵਿੱਚ ਇਹ ਤੀਜੀ ਵਾਰ ਜਿਹੜਾ ਭੂਚਾਲ ਮਹਿਸੂਸ ਕੀਤੇ ਗਏ ਝਟਕੇ, ਤੇ ਜਿਸ ਦੇ ਨਾਲ ਕਾਫੀ ਜਿਹੜਾ ਨੁਕਸਾਨ ਹੋਇਆ, ਕਈ ਘਰ ਜਿਹੜੇ ਢਹਿ ਢੇਰੀ ਹੋ ਗਏ ਨੇ। ਫਿਲਹਾਲ ਦੱਸਿਆ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ, ਪਰ ਮਾਲੀ ਨੁਕਸਾਨ ਕਾਫੀ ਜ਼ਿਆਦਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਕਈ ਘਰ ਜਿਹੜੇ ਆ ਕੱਚੇ ਸੀਗੇ ਉਹ ਇਸ ਭੂਚਾਲ ਦੇ ਨਾਲ ਢਹਿ ਢੇਰੀ ਹੋ ਗਏ ਨੇ, ਤਾਂ ਕਈ ਲੋਕ ਬੇਘਰ ਹੋ ਗਏ ਨੇ। ਤਾਂ ਜਿਸ ਤਰੀਕੇ ਦੇ ਨਾਲ ਇੱਕ ਹਫ਼ਤੇ 'ਚ ਤੀਜਾ ਭੂਚਾਲ ਆਇਆ ਤਾਂ ਕਾਫੀ ਵੱਡਾ ਨੁਕਸਾਨ ਹੋ ਸਕਦਾ ਸੀਗਾ। ਫਿਲਹਾਲ ਖੁਸ਼ਕਿਸਮਤੀ ਹੈ ਕਿ ਵੱਡੇ ਨੁਕਸਾਨ ਦਾ ਬਚਾ ਰਿਹਾ, ਪਰ ਜਿਸ ਤਰੀਕੇ ਨਾਲ ਲਗਾਤਾਰ ਭੂਚਾਲ ਆ ਰਹੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਜਿੰਨੇ ਵੀ ਘਰ ਬਚੇ ਜਾਂ ਫਿਰ ਜਿਹੜੇ ਕੱਚੇ ਘਰ ਨੇ ਉਹਨਾਂ ਦਾ ਜਿਹੜਾ ਆ ਉਹ ਵੱਡਾ ਨੁਕਸਾਨ ਹੋ ਸਕਦਾ। ਪਰ ਜਿਸ ਤਰੀਕੇ ਦੇ ਨਾਲ ਲੋਕ ਘਰੇ ਸੁੱਤੇ ਸੀਗੇ, ਸੁੱਤੇ ਪਏ ਦੇ ਲੋਕਾਂ ਦੇ ਸਾਰੇ ਸਾਹ ਸੁੱਕ ਗਏ ਸੀਗੇ, ਤਾਂ ਆਪਣੀ ਜਾਨ ਬਚਾਉਣ ਦੇ ਲਈ ਲੋਕ ਘਰ ਤੋਂ ਬਾਹਰ ਨਿਕਲੇ ਸੀਗੇ। ਪਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇੱਕ ਹਫ਼ਤੇ ਦੇ ਵਿੱਚ ਤੀਜੀ ਵਾਰ ਜਿਹੜੇ ਭੂਚਾਲ ਝਟਕੇ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਇਸ ਵਾਰ ਭੂਚਾਲ ਦੀ ਤੀਬਰਤਾ ਜਿਹੜੀ ਹੈ।